ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਨ ਹਰ ਬੂੰਦ ਵਸੋਰੋ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੀ ਕਰ ਮੁਨ ਜਨ ਸੇਵਾ। ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੀ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ। ਬਾਦਸ਼ਾਹ ਸਾਬਾ ਪਾਰੀ ਮਰਨਾ, ਜੋ ਦਿਸੈ ਸੋ ਕਾਲੈ ਖਰਨਾ। ਕੂੜੈ ਮੋਹੈ ਲਪਟਹਿ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 740 ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪੰਜਵਾਂ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਕੀ ਸਮਝਾਉਣਾ ਚਾਹੁੰਦੇ ਆ ਸਾਨੂੰ? ਗੁਰੂ ਅਰਜਨ ਸਾਹਿਬ ਮਹਾਰਾਜ ਇਸ ਸ਼ਬਦ ਦੇ ਰਾਹੀਂ ਸਮਝਾ ਰਹੇ ਨੇ ਕਿ ਆਹ ਅੱਖਾਂ ਦੇ ਨਾਲ ਜੋ ਸਾਨੂੰ ਦਿਸਦਾ ਨਾ, ਉਹ ਸਾਰਾ ਕਹਿੰਦੇ ਨਾਸ ਹੋ ਜਾਣਾ, ਪਰ ਜਿਹੜਾ ਅੱਖਾਂ ਦੇ ਨਾਲ ਨਹੀਂ ਦਿਸਦਾ ਕਹਿੰਦੇ ਉਹੀ ਰਹਿਣਾ। ਹੁਣ ਮੇਰੇ ਵਰਗੇ ਨੇ ਪੁੱਛਣਾ ਕਿ ਅੱਖਾਂ ਦੇ ਨਾਲ ਜਿਹੜੀ ਚੀਜ਼ ਨਹੀਂ ਦਿੰਦੀ ਉਹ ਕਿਹੜੀ ਹੈ? ਅੱਖਾਂ ਦੇ ਨਾਲ ਸਾਨੂੰ ਸਾਰਾ ਸੰਸਾਰ ਦਿੰਦਾ, ਪਰ ਇਹ ਅੱਖਾਂ ਦੇ ਨਾਲ ਸਾਨੂੰ ਪਰਮਾਤਮਾ ਨਹੀਂ ਦਿਸਦਾ। ਕਹਿੰਦੇ ਸਾਰਾ ਕੁਝ ਨਾਸ ਹੋ ਜਾਣਾ, ਪਰ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਕਦੇ ਨਾਸ ਨਹੀਂ ਹੋਣਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰਹਿਣ ਨਾ ਪਾਵੈ ਸੁਰ ਨਰ ਦੇਵਾ। ਕਹਿੰਦੇ ਇਸ ਸੰਸਾਰ ਦੇ ਉੱਤੇ ਬਹੁਤ ਸੰਸਾਰ ਦੇ ਉੱਤੇ ਦੇਵਤੇ ਆਏ, ਜਿਹੜੇ ਭਲੇ ਪੁਰਸ਼ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਕਹਿੰਦੇ ਉਹ ਵੀ ਆਏ, ਪਰ ਕਹਿੰਦੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਰਹਿਣ ਨਾ ਪਾਵੈ ਸੁਰ ਨਰ ਦੇਵਾ। ਕਹਿੰਦੇ ਜਿਹੜੇ ਭਲੇ ਪੁਰਸ਼ ਸੀ ਨਾ, ਉਹ ਵੀ ਚਲੇ ਗਏ। ਕਹਿੰਦੇ ਜਿਹੜਿਆਂ ਨੇ ਕਦੇ ਨਾ ਕਿਸੇ ਦੀ ਵੱਧ ਗੱਲ ਕੀਤੀ, ਨਾ ਘੱਟ ਗੱਲ ਕੀਤੀ, ਬਸ ਇਹ ਸੰਸਾਰ ਤੇ ਆਏ ਤੇ ਇਹ ਸੰਸਾਰ ਤੋਂ ਇਸੇ ਤਰ੍ਹਾਂ ਹੀ ਕੂਚ ਕਰ ਗਏ। ਕਹਿੰਦੇ ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੋਈ ਵੀ ਨਹੀਂ ਰਹਿਣਾ ਇੱਥੇ, ਇਕੱਲਾ ਨਾਮ ਰਹਿਣਾ। ਸਾਰਿਆਂ ਨੇ ਆਪੋ ਆਪਣੀ ਵਾਰੀ ਤੇ ਚਲੇ ਜਾਣਾ, ਬਸ ਕੱਲਾ ਨਾਮ ਰਹਿ ਜਾਣਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹਿੰਦੇ ਪਰਮਾਤਮਾ ਦਾ ਨਾਮ ਰਹਿਣਾ, ਉਹ ਜਿਸ ਬੰਦੇ ਨੇ ਜਪ ਲਿਆ ਨਾ, ਕਹਿੰਦੇ ਉਹ ਬੰਦਾ ਫਿਰ ਮਰਦਾ ਨਹੀਂ, ਕਿਉਂਕਿ ਉਹਦੇ ਅੰਦਰ ਨਾਮ ਵਸ ਗਿਆ। ਪਰਮਾਤਮਾ ਦਾ ਨਾਮ ਐਸਾ ਹੈ ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਜਦੋਂ ਦੁਨੀਆ ਹੋਂਦ ਚ ਨਹੀਂ ਆਈ ਸੀ, ਪਰਮਾਤਮਾ ਦਾ ਨਾਮ ਉਦੋਂ ਵੀ ਹੈ ਸੀ। ਜਦੋਂ ਦੁਨੀਆ ਆਈ ਹੋਂਦ ਚ, ਉਦੋਂ ਵੀ ਪਰਮਾਤਮਾ ਦਾ ਨਾਮ ਹੈਗਾ ਸੀ, ਸੱਚਾ ਸੀ। ਅੱਜ ਵੀ ਪਰਮਾਤਮਾ ਦਾ ਨਾਮ ਸੱਚ ਹੈ। ਜਦੋਂ ਦੁਨੀਆ ਨਹੀਂ ਹੋਣੀ, ਕਹਿੰਦੇ ਉਦੋਂ ਵੀ ਪਰਮਾਤਮਾ ਦਾ ਨਾਮ ਸੱਚ ਹੋਣਾ। ਜੇ ਉਹ ਪਰਮਾਤਮਾ ਦੇ ਨਾਮ ਨਾਲ ਅਸੀਂ ਜੁੜ ਜਾਈਏ ਤਾਂ ਕਹਿੰਦੇ ਫਿਰ ਤੁਸੀਂ ਵੀ ਮਰਨਾ ਨਹੀਂ, ਤੁਹਾਡਾ ਨਾਮ ਵੀ ਅਮਰ ਹੋ ਜਾਣਾ। ਤੇ ਬਾਕੀ ਜਿਹੜਿਆਂ ਨੇ ਬਸ ਗੱਲਾਂ ਗੱਲਾਂ ਕੀਤੀਆਂ ਨਾ, ਉਹ ਕਹਿੰਦੇ ਫਿਰ ਇੱਥੇ ਕੋਈ ਨਹੀਂ ਰਹਿਣਾ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨ ਜਨ ਸੇਵਾ। ਕਹਿੰਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਤੇ ਰਿਸ਼ੀ ਆ, ਅਸੀਂ ਤੇ ਮੁਨੀ ਆ, ਜਿਨ੍ਹਾਂ ਨੇ ਮੌਨ ਰੱਖ ਲਿਆ, ਕਹਿੰਦੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਊਠ ਸੁਧਾਰੇ ਕਰ ਮੁਨ ਜਨ ਸੇਵਾ। ਕਹਿੰਦੇ ਜਿਹੜੇ ਉਹ ਮੋਨੀ ਬੰਦਿਆਂ ਦੀ ਸੇਵਾ ਕਰਨ ਵਾਲੇ ਸੀ ਨਾ, ਕਹਿੰਦੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਜਿਹੜੇ ਜਿਨ੍ਹਾਂ ਨੇ ਮੌਨ ਰੱਖਿਆ ਉਹਨਾਂ ਨੇ ਤੇ ਜਾਣਾ ਹੀ ਸੀ, ਜਿਨ੍ਹਾਂ ਨੇ ਕਹਿੰਦੇ ਸੇਵਾ ਕੀਤੀ ਉਹਨਾਂ ਦੀ, ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਊਠ ਸੁਧਾਰੇ ਕਰ ਮੁਨ ਜਨ ਸੇਵਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜੀਵਤ ਪੇਖੈ ਜਿਨੀ ਹਰ ਹਰ ਧਿਆਇਆ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਨੂੰ ਉਹ ਬੰਦੇ ਜਿਉਂਦੇ ਦਿਸਦੇ ਐ, ਕਿਹੜੇ? ਜਿਨ੍ਹਾਂ ਨੇ ਕਹਿੰਦੇ ਉਹ ਪਰਮਾਤਮਾ ਦਾ ਨਾਮ ਹਰ ਹਰ ਧਿਆਇਆ, ਜਿਨ੍ਹਾਂ ਨੇ ਅੱਲਾ ਅੱਲਾ ਕਿਹਾ, ਜਿਨ੍ਹਾਂ ਨੇ ਵਾਹਿਗੁਰੂ ਵਾਹਿਗੁਰੂ ਕਿਹਾ, ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਧਿਆਇਆ, ਕਹਿੰਦੇ ਅਸਲ 'ਚ ਸਾਨੂੰ ਉਹ ਜਿਉਂਦੇ ਦਿਸਦੇ ਆ। ਬਾਕੀ ਸੰਸਾਰ ਕਹਿੰਦੇ ਜਿਵੇਂ ਰਾਵਣ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੇਤ ਨਹੀਂ ਭਗਵੰਤ। ਕਹਿੰਦੇ ਤੁਰਿਆ ਤੇ ਫਿਰਦਾ, ਪਰ ਕਹਿੰਦੇ ਸਾਡੀਆਂ ਨਜ਼ਰਾਂ 'ਚ ਮਰਿਆ ਹੋਇਆ ਹੈ, ਪਰ ਜਿਹੜੇ ਬੰਦਿਆਂ ਨੇ ਨਾਮ ਜਪਿਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਇਹ ਜਿਉਂਦੇ ਐ। ਜੀਵਤ ਪੇਖੈ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਕਹਿੰਦੇ ਉਹ ਸਾਡੀਆਂ ਨਜ਼ਰਾਂ ਦੇ ਵਿੱਚ ਜਿਉਂਦੇ ਤੁਰੇ ਫਿਰਦੇ ਆ।
ਸਾਧ ਸੰਗ ਤਿੰਨੀ ਦਰਸ਼ਨ ਪਾਇਆ। ਇਹ ਪ੍ਰਮਾਤਮਾ ਮਿਲਦਾ ਕਦੋਂ ਹੈ ਜੀ? ਜਦੋਂ ਅਸੀਂ ਸੰਗਤ 'ਚ ਆ ਕੇ ਬੈਠਦੇ ਹਾਂ, ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੀ ਗੱਲ ਕਰਦੇ ਹਾਂ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ ਵਾਲੀ ਗੱਲ ਗੁਰੂ ਸਾਹਿਬ ਇੱਥੇ ਕਰਦੇ ਆ ਕਿ ਜਦੋਂ ਅਸੀਂ ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠਾਂਗੇ, ਉਹ ਪਰਮਾਤਮਾ ਦੀ ਗੱਲ ਕਰਾਂਗੇ, ਕਹਿੰਦੇ ਫਿਰ ਉਹ ਪਰਮਾਤਮਾ ਦਾ ਦਰਸ਼ਨ ਪਾਇਆ ਜਾਣਾ। ਜਿਵੇਂ ਭਗਤ ਧੰਨਾ ਜੀ, ਉਹਨਾਂ ਨੇ ਸੰਗਤ ਕੀਤੀ। ਕਿਹਨਾਂ ਦੀ ਸੰਗਤ ਕੀਤੀ? ਸੇਵਕਾਂ ਦੀ ਨਹੀਂ, ਉਹਨਾਂ ਨੇ ਜਿਹੜੇ ਰੱਬ ਦੇ ਨਾਲ ਜੁੜੇ ਹੋਏ ਸੀ ਉਹਨਾਂ ਦੀ ਸੰਗਤ ਕੀਤੀ। ਫਿਰ ਉਹਨਾਂ ਦੇ ਸੇਵਕ ਬਣ ਕੇ ਬਸ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਜਿਨ੍ਹਾਂ ਦੇ ਬਾਬਤ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜਲਾਹਰ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਏ ਬੁੱਤਕਾਰੀਆਂ ਉਹ ਘਰ ਘਰ ਸੁਨਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਜਿਆ, ਇਹ ਵਿਧ ਸੁਣ ਕੇ ਜੱਟ ਰੋਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬਟਭਾਗਾ। ਕਹਿੰਦੇ ਪਾਇਆ ਕਿੱਥੋਂ? ਸਤ ਸੰਗਤ ਦੇ ਵਿੱਚੋਂ ਪਾਇਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿੰਦੇ ਆ, ਸਾਧ ਸੰਗ ਤਿੰਨੀ ਦਰਸ਼ਨ ਪਾਇਆ। ਜਿਨ੍ਹਾਂ ਨੇ ਸਾਧ ਸੰਗਤ ਕਰ ਲਈ, ਜਿਨ੍ਹਾਂ ਨੇ ਗੁਰੂ ਦੀ ਸੰਗਤ ਕਰ ਲਈ, ਕਹਿੰਦੇ ਉਹਨਾਂ ਨੇ ਉਸ ਸੰਗਤ ਦੇ ਵਿੱਚੋਂ ਪਰਮਾਤਮਾ ਨੂੰ ਹੀ ਪਾ ਲਿਆ। ਕਹਿੰਦੇ ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ ਤੇ ਚੰਗੀ ਤਰ੍ਹਾਂ ਸ਼ਬਦ ਨੂੰ ਸਮਝਣਾ ਕਹਿੰਦੇ ਆ ਗੁਰੂ ਸਾਹਿਬ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬਾਦਸ਼ਾਹ ਸਾਹਿਬ ਵਪਾਰੀ ਮਰਨਾ। ਕਹਿੰਦੇ ਇੱਥੇ ਵੱਡੇ ਵੱਡੇ ਬਾਦਸ਼ਾਹ ਆਏ, ਸ਼ਾਹ ਆਏ। ਵਪਾਰੀ ਦਾ ਭਾਵ ਕਿ ਜਿਹੜੇ ਵਣਜਾਰੇ ਆਏ ਇੱਥੇ, ਕਹਿੰਦੇ ਨਾ ਬਾਦਸ਼ਾਹ ਰਿਹਾ, ਨਾ ਆਪਣੇ ਆਪ ਨਾਲ ਸ਼ਾਹ ਲਿਖਾਉਣ ਵਾਲੇ ਉਹ ਰਹੇ, ਤੇ ਨਾ ਕਹਿੰਦੇ ਵਣਜਾਰੇ ਰਹੇ, ਵਪਾਰੀ ਰਹੇ। ਕਹਿੰਦੇ ਸਾਰੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਕਹਿੰਦੇ ਕੋਈ ਨਹੀਂ ਰਹਿੰਦਾ, ਸਾਰੇ ਚਲੇ ਜਾਣਗੇ, ਪਰ ਪਰਮਾਤਮਾ ਦਾ ਨਾਮ ਉਹ ਕਦੇ ਨਹੀਂ ਮਰਦਾ, ਉਹ ਅੱਜ ਵੀ ਜਿਉਂਦਾ। ਕਹਿੰਦੇ ਜੋ ਦੀਸੈ ਸੋ ਕਾਲੈ ਖਰਨਾ। ਕਹਿੰਦੇ ਜੋ ਸਾਡੀਆਂ ਅੱਖਾਂ ਦੇਖ ਰਹੀਆਂ ਨੇ, ਕਹਿੰਦੇ ਉਹ ਸਾਰਿਆਂ ਨੂੰ ਕਹਿੰਦੇ ਕਾਲ ਨੇ ਆਪਣੇ ਗਿਰਫਤ ਚ ਲੈ ਲਿਆ, ਕਾਲੈ ਖਰਨਾ।
ਕਾਲਾ ਦਾ ਭਾਵ ਕਾਲ, ਕਾਲ ਦਾ ਭਾਵ ਕਿ ਮੌਤ। ਮੌਤ ਨੇ ਕਹਿੰਦੇ ਸਾਰਿਆਂ ਨੂੰ ਆਪਣੇ ਕਲਾਵੇ 'ਚ ਲੈ ਲੈਣਾ, ਕਿਸੇ ਨੂੰ ਨਹੀਂ ਛੱਡਣਾ। ਜੋ ਦਿਸੈ ਸੋ ਕਾਲੈ ਖਰਨਾ। ਕਹਿੰਦੇ ਜਿਹੜਾ ਕੁਝ ਸੰਸਾਰ ਤੇ ਦਿਸ ਰਿਹਾ ਉਹ ਇਨਸਾਨ ਹੈ, ਬਨਸਪਤੀ ਹੈ, ਚਾਹੇ ਬਿਲਡਿੰਗਾਂ ਨੇ, ਕਹਿੰਦੇ ਸਾਰਿਆਂ ਨੂੰ ਖਤਮ ਕਰ ਦੇਣਾ ਇੱਕ ਦਿਨ। ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਪੁਰਾਣੀਆਂ ਢਹਿ ਰਹੀਆਂ ਨੇ। ਇਸੇ ਤਰ੍ਹਾਂ ਹੀ ਕਹਿੰਦੇ ਨਵੇਂ ਸੰਸਾਰ ਦੇ ਵਿੱਚ ਜੀਵ ਆ ਰਹੇ ਨੇ ਤੇ ਜਿਹੜੇ ਬਜ਼ੁਰਗ ਹੋ ਰਹੇ ਨੇ ਉਹ ਸੰਸਾਰ ਨੂੰ ਛੱਡ ਕੇ ਜਾ ਰਹੇ ਨੇ। ਇਹ ਕਹਿੰਦੇ ਰੀਸਾਈਕਲ ਹੋ ਰਿਹਾ ਸਾਰਾ ਕੁਝ, ਇੱਕ ਆ ਰਿਹਾ ਤੇ ਇੱਕ ਜਾ ਰਿਹਾ। ਜੋ ਦਿਸੈ ਸੋ ਕਾਲੈ ਖਰਨਾ। ਪਰ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹ ਕਹਿੰਦੇ ਨਾ ਕਦੇ ਪਹਿਲਾਂ ਮਰਿਆ, ਨਾ ਕਦੇ ਅੱਜ ਮਰਨਾ, ਨਾ ਕਦੇ ਆਉਣ ਵਾਲੇ ਸਮੇਂ 'ਚ ਮਰਨਾ। ਉਹ ਕਹਿੰਦੇ ਜਿੱਦਾਂ ਦਾ ਹੈ ਕਹਿੰਦੇ ਉਦਾਂ ਦਾ ਹੀ ਬਸ ਖੜਾ ਹੈ, ਉਹਨੂੰ ਕੋਈ ਹਿਲਾਉਣ ਵਾਲਾ ਵੀ ਨਹੀਂ ਹੈ, ਮਾਰਨ ਵਾਲਾ ਤੇ ਇੱਕ ਦੂਰ ਦੀ ਗੱਲ ਹੈ। ਕਹਿੰਦੇ ਕੂੜੇ ਕੂੜਾ ਮੋਹੇ ਲਪਟੈ ਲਪਟਾਨਾ। ਕਹਿੰਦੇ ਅਸੀਂ ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਜਿਹੜਾ ਪਰਮਾਤਮਾ ਦਾ ਨਾਮ ਕਦੇ ਮਰਨਾ ਨਹੀਂ, ਉਹਨੂੰ ਛੱਡ ਕੇ ਕੂੜਾ ਮੋਹੇ ਲਪਟੈ ਲਪਟਾਨਾ, ਕਹਿੰਦੇ ਅਸੀਂ ਕੂੜ ਵਾਲੀਆਂ ਚੀਜ਼ਾਂ ਦੇ ਵਿੱਚ ਆਪਣੇ ਮਨ ਨੂੰ ਖੱਚਤ ਕਰ ਲਿਆ, ਪਰਮਾਤਮਾ ਦੇ ਨਾਮ ਨੂੰ ਜਪੇ ਨਹੀਂ। ਕੂੜ ਕੀ ਹੈ ਜੀ? ਗੁਰਬਾਣੀ ਨੂੰ ਛੱਡ ਕੇ ਗੰਦੇ ਮੰਦੇ ਗੀਤ ਲੋਕ ਸੁਣਦੇ ਐ, ਜਿਨ੍ਹਾਂ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਐ, ਮੇਰੇ ਮੋਹਣ ਸਰਬਣੀ ਇਹ ਨਾ ਸੁਣਾਏ। ਸਰਬਣੀ ਕਹਿੰਦੇ ਕੰਨਾਂ ਨੂੰ, ਕਿ ਮੇਰੇ ਮੋਹਣ, ਪਰਮਾਤਮਾ ਨੂੰ ਮੋਹਣ ਕਿਹਾ, ਮੇਰੇ ਮੋਹਣ ਸਰਬਣੀ ਇਹ ਨਾ ਸੁਣਾਏ। ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਜਿਹੜੇ ਮਾੜੇ ਗੀਤ ਨੇ, ਮਾੜੇ ਬੋਲ ਨੇ, ਕਹਿੰਦੇ ਉਹ ਮੇਰੇ ਕੰਨਾਂ 'ਚ ਹੀ ਨਾ ਪੈਣ ਬਸ। ਗੁਰੂ ਸਾਹਿਬ ਦੇ ਅੱਗੇ ਕਹਿੰਦੇ ਮੇਰੀ ਬੇਨਤੀ ਹੈ ਕਿ ਉਹ ਮੇਰੇ ਕੰਨਾਂ ਦੇ ਵਿੱਚ ਮਾੜੇ ਬੋਲ ਪੈਣ ਹੀ ਨਾ। ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੂੜੇ ਮੋਹੇ ਲਪਟੈ ਲਪਟਾਨਾ, ਕਹਿੰਦੇ ਕੂੜ ਵਾਲੀਆਂ ਚੀਜ਼ਾਂ ਦੇ ਵਿੱਚ ਮੋਹ ਪਾ ਲਿਆ ਸੀ ਨੇ ਜ਼ਿਆਦੇ, ਉਹਨਾਂ ਦੇ ਵਿੱਚ ਲਪਟ ਗਏ ਆ। ਜਿਵੇਂ ਕੋਈ ਚੀਜ਼ ਦੇ ਨਾਲ ਬੰਦਾ ਲਿਪਟ ਜਾਂਦਾ ਨਾ, ਕਹਿੰਦੇ ਇਸ ਤਰ੍ਹਾਂ ਸਾਡਾ ਮਨ ਉਹ ਮਾੜੀਆਂ ਚੀਜ਼ਾਂ ਦੇ ਨਾਲ ਖੱਚਤ ਹੋ ਗਿਆ। ਕਹਿੰਦੇ ਛੋੜ ਚੱਲਿਆ ਤਾਂ ਫਿਰ ਪਛਤਾਨਾ। ਕਹਿੰਦੇ ਜਿੱਦੇ ਆ ਸੰਸਾਰ ਨੂੰ ਛੱਡ ਕੇ ਜਾਣਾ ਪਿਆ, ਕਹਿੰਦੇ ਉਦੇ ਫਿਰ ਪਛਤਾਏਗਾ। ਫਿਰ ਪਛਤਾਉਣ ਦੇ ਨਾਲ ਕੁਝ ਨਹੀਂ ਬਣਨਾ। ਅੱਜ ਤੋਂ ਹੀ ਆਦਤ ਬਣਾ ਲਈਏ ਕਿ ਥੋੜਾ ਥੋੜਾ ਪਰਮਾਤਮਾ ਦਾ ਨਾਮ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਕਹਿਣਾ ਸ਼ੁਰੂ ਕਰੀਏ। ਜੀਭ ਤੋਂ ਨਹੀਂ, ਮਨ ਕਰਕੇ ਕਹਿਣਾ ਸ਼ੁਰੂ ਕਰੀਏ। ਜੀਭ ਤੋਂ ਤੇ ਦੁਨੀਆ ਹੀ ਗਾਉਂਦੀ ਹੈ ਜੀ, ਜੀਭ ਤੋਂ ਤੇ ਆਪਾਂ ਸਾਰੀ ਗਾ ਰਹੇ ਆ, ਪਰ ਜਿੱਦੇ ਕਹਿੰਦੇ ਮਨ ਕਰਕੇ ਗਾਇਆ, ਗੱਲ ਅਸਲ 'ਚ ਉਹਦੇ ਬਣਨੀ ਹੈ। ਗੁਰੂ ਸਾਹਿਬ ਕਹਿੰਦੇ ਆ, ਕਿ ਜੀਭ ਤੋਂ ਤੇ ਦੁਨੀਆ ਗਾਉਂਦੀ ਆ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਰਾਮ ਰਾਮ ਦੁਨੀਆ ਕਹਿੰਦੀ ਆ, ਪਰ ਸਾਰਿਆਂ ਨੇ ਪਾਇਆ ਨਹੀਂ। ਕਿਉਂ ਨਹੀਂ ਪਾਇਆ? ਕਿਉਂਕਿ ਉਹ ਜੀਭ ਤੋਂ ਬੋਲ ਰਹੇ ਇਕੱਲਾ, ਜਿਹਦੇ ਮਨ ਤੋਂ ਬੋਲਣ ਲੱਗੇ ਅਸਲ 'ਚ ਪਰਮਾਤਮਾ ਦੇ ਵਿੱਚ ਉਹਦੇ ਅਭੇਦ ਹੋਣਗੇ। ਛੋੜ ਚੱਲਿਆ ਤਾਂ ਫਿਰ ਪਛਤਾਨਾ, ਕਹਿੰਦੇ ਫਿਰ ਪਛਤਾਉਣਾ ਪੱਲੇ ਰਹਿ ਜਾਣਾ ਜਿੱਦੇ ਆ ਸੰਸਾਰ ਨੂੰ ਛੱਡ ਕੇ ਜਾਣਾ ਪਿਆ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਮੇਰੇ ਤੇ ਵੀ ਕਿਰਪਾ ਕਰ ਦਿਓ ਜੀ। ਕਿਰਪਾ ਨਿਧਾਨ, ਕਿਰਪਾ ਦੇ ਖਜ਼ਾਨੇ, ਨਿਧਾਨ ਦਾ ਭਾਵ ਹੁੰਦਾ ਖਜ਼ਾਨਾ, ਕਿ ਕਿਰਪਾ ਦੇ ਖਜ਼ਾਨੇ ਹੋ ਤੁਸੀਂ, ਮੇਰੇ ਤੇ ਵੀ ਕਿਰਪਾ ਦੀ ਨਜ਼ਰ ਕਰ ਦਿਓ ਤਾਂ ਕਿ ਮੈਂ ਤੁਹਾਡਾ ਨਾਮ ਜਪਦਾ ਰਵਾਂ। ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ, ਕਿ ਮੇਰੀ ਝੋਲੀ ਦੇ ਵਿੱਚ ਵੀ ਇਹ ਕਿਰਪਾ ਦੀ ਦਾਤ ਪਾ ਦਿਓ। ਕਿਹੜੀ ਦਾਤ ਕਹਿ ਰਹੇ ਆ? ਨਾਮ ਤੇਰਾ ਜਪੀ ਦਿਨ ਰਾਤ, ਕਿ ਮੈਂ ਤੇਰਾ ਨਾਮ ਜਿਹੜਾ ਉਹ ਦਿਨ ਤੇ ਰਾਤ ਜਪਦਾ ਰਵਾਂ, ਅੱਠੇ ਪਹਿਰ ਪ੍ਰਮਾਤਮਾ ਦਾ ਨਾਮ ਜਪਦਾ ਰਵਾਂ। ਇਸ ਤਰ੍ਹਾਂ ਦਾ ਕੋਈ ਵਿਰਲਾ ਵਿਰਲਾ ਹੁੰਦਾ ਜਿਹੜਾ ਅੱਠੇ ਪਹਿਰ ਦਿਨ ਰਾਤ ਪ੍ਰਮਾਤਮਾ ਦਾ ਨਾਮ ਜਪਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੱਗੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਅੱਗੇ ਜੇ ਬੇਨਤੀ ਕਰਾਂਗੇ, ਉਹ ਕਿਰਪਾ ਦੇ ਖਜ਼ਾਨੇ ਨੇ, ਉਹ ਸਾਡੇ ਤੇ ਵੀ ਇਹ ਦਾਤ ਸਾਡੀ ਝੋਲੀ 'ਚ ਪਾ ਸਕਦੇ ਆ, ਕਿਉਂਕਿ ਉਹਨਾਂ ਕੋਲੇ ਤੇ ਬਹੁਤ ਵੱਡਾ ਖਜ਼ਾਨਾ ਹੈ। ਜੇ ਅਸੀਂ ਗੁਰੂ ਸਾਹਿਬ ਦੇ ਅੱਗੇ ਆ ਕੇ ਬੇਨਤੀਆਂ ਕਰਾਂਗੇ, ਗੁਰੂ ਨੇ ਕਿਰਪਾ ਕਰ ਦੇਣੀ ਹੈ, ਸਾਡੇ ਅੰਦਰ ਵੀ ਦਿਨ ਰਾਤ ਉਹ ਪ੍ਰਮਾਤਮਾ ਦਾ ਨਾਮ ਚਲਾ ਦੇਣਾ। ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।